ਆਹ ਦੇਖੋ, ਆ ਸਾਡੇ ਕੋਲ ਲਾਈਨਿੰਗ ਵਾਲਾ ਸੂਟ ਆ ਤੇ ਇਹਦੇ ਗਲਾ ਕੱਢਿਆ ਹੋਇਆ ਪਹਿਲੇ, ਤੇ ਅਸੀਂ ਇਹਦੇ ਆਹ ਫਰੰਟ ਸਾਈਜ਼ ਸਾਈਡ ਦੇ ਉੱਤੇ ਲਾਈਨਿੰਗ ਲਾ ਲੈਣੀ ਆ, ਇੱਦਾਂ ਅਟੈਚ ਕਰ ਲੈਣੀ ਆ ਪਿੰਨਾਂ ਦੇ ਨਾਲ। ਤੇ ਹੁਣ ਇਹਦੇ ਅਸੀਂ ਨਾਲ ਨਾਲ ਸੀਨ ਲਗਾ ਦੇਵਾਂਗੇ ਤੇ ਇਹਨੂੰ ਪਲਟ ਕੇ ਫਿਰ ਅੰਦਰਲੀ ਸਾਈਡ ਕਰ ਦੇਵਾਂਗੇ। ਤੇ ਇਹਦੇ ਨਾਲ ਸਾਨੂੰ ਇਹਦੇ ਵਿੱਚ ਕੋਈ ਐਕਸਟਰਾ ਗਲਾ ਨਹੀਂ ਪਾਉਣਾ ਪਊਗਾ ਤੇ ਨਾਲੇ ਫਿਨਿਸ਼ਿੰਗ ਬੜੀ ਵਧੀਆ ਆਊਗੀ। ਚਲੋ ਅੱਗੇ ਚੱਲਦੇ ਤੁਹਾਨੂੰ ਦਿਖਾਉਂਦੇ ਹਾਂ।
ਦੀਦੀ ਦੀ ਬੈਗ ਉਹ ਪਿੱਛੇ।
ਆਹ ਦੇਖੋ, ਹੁਣ ਅਸੀਂ ਬਣੇ ਹੋਏ ਗਲੇ ਦੇ ਨਾਲ ਨਾਲ ਸੀਨ ਲਗਾ ਦਿੱਤੀ ਆ। ਹੁਣ ਇਹਨੂੰ ਅਸੀਂ ਅੰਦਰੋਂ ਕਟਿੰਗ ਕਰ ਦੇਵਾਂਗੇ। ਦੇਖੋ, ਅਸੀਂ ਗਲਾ ਕਟਿੰਗ ਕਰ ਦਿੱਤਾ ਤੇ ਹੁਣ ਇਹਦੇ ਵਿੱਚ ਛੋਟੇ ਛੋਟੇ ਕੱਟ ਲਗਾ ਦਿੱਤੇ, ਜਿਹਦੇ ਨਾਲ ਉਹ ਸਫਾਈ ਦੇ ਨਾਲ ਫੋਲਡ ਹੋ ਜਾਊਗਾ। ਹੁਣ ਅਸੀਂ ਲਾਈਨਿੰਗ ਅੰਦਰਲੇ ਪਾਸੇ ਨੂੰ ਕਰਕੇ ਸੀਨ ਲਗਾ ਦੇਣੀ ਆ। ਹੁਣ ਅਸੀਂ ਪਹਿਲਾਂ ਇਸ ਦੇ ਅੰਦਰਲੇ ਸਾਈਡ ਤੇ ਸੀਨ ਲਗਾਵਾਂਗੇ, ਜਿਹੜੀ ਲਾਈਨਿੰਗ ਅੰਦਰ ਨੂੰ ਪਲਟੀ ਆ ਇਹਦੇ ਨਾਲ ਨਾਲ। ਇਹ ਦੇਖੋ, ਸਾਡਾ ਹੁਣ ਬਹੁਤ ਹੀ ਪਿਆਰਾ ਤੇ ਫਿਨਿਸ਼ਿੰਗ ਦੇ ਨਾਲ ਗਲਾ ਬਣ ਕੇ ਤਿਆਰ ਹੋ ਗਿਆ। ਹੁਣ ਅਸੀਂ ਇਹਦੇ ਨਾਲ ਨਾਲ ਇੱਥੇ ਪ੍ਰੈਸ ਸੀਨ ਲਗਾ ਦੇਵਾਂਗੇ ਇੱਦਾਂ, ਇੱਥੇ ਨਾਲ ਨਾਲ ਕੰਨੀ ਕੰਨੀ ਤੇ। ਆ ਥੋੜ੍ਹਾ ਥੋੜ੍ਹਾ ਕੱਪੜਾ ਐਕਸਟਰਾ ਅੰਦਰਲੀ ਸਾਈਡ ਤਾਂ ਛੱਡਿਆ, ਫਿਰ ਨਹੀਂ ਤਾਂ ਗਲਾ ਬਹੁਤ ਜ਼ਿਆਦਾ ਵੱਡਾ ਹੋ ਜਾਣਾ ਸੀ। ਉਹ ਥੋੜ੍ਹੇ ਪਤਲੇ ਆ ਜਿਨ੍ਹਾਂ ਦਾ ਸੂਟ ਆ।
ਨਾਲੇ ਪੇਪਰ ਇੱਥੇ ਵੀ ਮਨਾਏ।